ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਸੱਜਣੋ, ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕਰਨ ਲੱਗੇ ਆ। ਇਹ ਵੀਡੀਓ ਹੈਗੀ ਆ ਜਿਹੜੀ ਆਪਾਂ ਦਰਖਤ ਲਾਉਣ ਲੱਗੇ ਹੋਏ ਸੀਗੇ, ਇੱਕ ਮਹੀਨਾ ਹੋ ਗਿਆ। ਤੇ ਤੁਸੀਂ ਦੱਸੋ ਦੇਖ ਕੇ ਦਰਖਤ ਵੀ ਆਪਣੇ ਜਿਹੜੇ ਲੱਗੇ ਆ ਦਰਖਤ, ਕਿਵੇਂ ਇਹਨਾਂ ਦੀ ਗਰੋਥ ਆ। ਤੇ ਆਪਾਂ ਜਿਹੜੇ ਦਰਖਤ ਲਾਏ ਆ ਇਹ ਕਾਮਯਾਬ ਹੋ ਚੱਲੇ ਆ ਹੁਣ। ਤੇ ਆਪਣੇ ਜਿਹੜੇ ਬਜ਼ੁਰਗ ਆ ਇਹ ਇਹਨਾਂ ਦੀ ਦੇਖ ਰੇਖ ਕਰਦੇ ਆ। ਤੇ ਰਾਤੀ ਜਿਹੜਾ ਮੀਂਹ ਪਿਆ ਸੀਗਾ ਤੇ ਉਹ ਹੁਣ ਜਿਹੜੇ ਬੂਟੇ ਵਿੰਗੇ ਟੇਢੇ ਹੋਏ ਆ ਉਹਨਾਂ ਨੂੰ ਸਿੱਧੇ ਕਰ ਰਹੇ ਆ। ਦੇਖ ਸਕਦੇ ਹੋ ਤੁਸੀਂ ਬੂਟਿਆਂ ਦੀ ਜਿਹੜੀ ਗਰੋਥ ਆ ਬਹੁਤ ਵਧੀਆ ਹੋ ਗਈ ਆ। ਬਾਕੀ ਅੱਜ ਤੁਹਾਡੀ ਆਪਾਂ ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ, ਜਿਹੜੇ ਆਪਣੇ ਸਾਥੀ ਨੇ ਬਜ਼ੁਰਗ, ਜਿਨ੍ਹਾਂ ਦੀ ਸਹਾਇਤਾ ਦੇ ਨਾਲ ਆਪਾਂ ਦਰਖਤ ਲਾਏ ਆ ਇਹ। ਤੇ ਦੇਖ ਸਕਦੇ ਹੋ ਤੁਸੀਂ ਜਿਹੜਾ ਮੀਂਹ ਪੈ ਕੇ ਤੇ ਖਾਲੀਆਂ ਦੇ ਵਿੱਚ ਪਾਣੀ ਖੜ੍ਹ ਚੁੱਕਿਆ। ਕਾਫੀ ਜਿਹੜਾ ਮੀਂਹ ਰਾਤੀ ਪਿਆ। ਦੱਸੋ ਤੁਸੀਂ ਕਮੈਂਟਾਂ ਦੇ ਵਿੱਚ ਵੀ ਜਿਹੜੀ ਆਪਣੀ ਇਹ ਬਗੀਚੀ ਆਪਾਂ ਲਾਈ ਆ ਤੇ ਕਿਵੇਂ ਗਰੋਥ ਹੈ ਇਹਦੀ ਹੁਣ ਬੂਟਿਆਂ ਦੀ। ਦੋਸਤੋ, ਜਿਹੜੇ ਆਪਣੇ ਦਰਖਤ ਆ ਇਹ ਡਿਸਪੈਂਸਰੀ ਦੇ ਵਿੱਚ ਆਪਾਂ ਲਾਏ ਸੀ, ਤੁਹਾਨੂੰ ਆਪਾਂ ਪਹਿਲੀਆਂ ਵੀਡੀਓ ਦੇ ਵਿੱਚ ਵੀ ਦੱਸ ਚੁੱਕੇ ਹਾਂ। ਤੇ ਡਿਸਪੈਂਸਰੀ ਦੇ ਵਿੱਚ ਡਾਕਟਰ ਸਾਹਿਬ ਆ ਡਿਊਟੀ ਨਿਭਾ ਰਹੇ ਨੇ, ਸੁਖਬੀਰ ਸਿੰਘ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਤੁਸੀਂ ਦੇਖ ਰਹੇ ਹੋ ਵੀ ਆਪਣੇ ਬੂਟਿਆਂ ਨੂੰ ਲੱਗਿਆਂ ਨੂੰ ਮਹੀਨਾ ਹੋ ਗਿਆ?
ਹਾਂਜੀ ਹਾਂਜੀ, ਹੋ ਗਿਆ ਜੀ ਮਹੀਨਾ।
ਤੇ ਕਿਵੇਂ ਗਰੋਥ ਇਹਨਾਂ ਦੀ, ਕਿਵੇਂ ਵਧੀਆ ਬਗੀਚੀ ਬਣ ਗਈ?
ਵਧੀਆ ਚੱਲ ਗਏ ਆ।
ਠੀਕ ਹੈ ਜੀ।
ਅੱਗੇ ਗਰੋਥ ਕਾਫੀ ਆ।
ਹਾਂਜੀ। ਲਓ ਵੀ ਦੋਸਤੋ, ਅੱਗੇ ਵੀ ਤੁਹਾਡੀ ਆਪਾਂ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਾਵਾਂਗੇ। ਲਓ ਵੀ ਦੋਸਤੋ, ਇੱਧਰ ਵੀ ਦੇਖ ਸਕਦੇ ਹੋ ਤੁਸੀਂ ਸਾਰੇ ਆਪਾਂ ਡਿਸਪੈਂਸਰੀ ਦੇ ਵਿੱਚ ਤਕਰੀਬਨ 120-25 ਜਿਹੜੇ ਦਰਖਤ ਆਪਾਂ ਲਾਏ ਆ ਇਹ ਬੂਟੇ, ਜਿਨ੍ਹਾਂ 'ਚ ਇੱਕ ਤਰਵੈਣੀ ਵੀ ਸ਼ਾਮਲ ਆ ਜਿਹਦੀ ਆਪਾਂ ਸਪੈਸ਼ਲ ਵੀਡੀਓ ਕਰੀ ਸੀਗੀ। ਸਾਰੇ ਖਾਲੀਆਂ ਬਣਾ ਕੇ ਲਾਈਨਾਂ ਦੇ ਵਿੱਚ ਲਾਏ ਆ ਬੂਟੇ। ਤੇ ਇੱਧਰ ਬਾਈ ਜੀਤ ਸਿੰਘ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਜੀ?
ਹਾਂ, ਠੀਕ ਹੈ ਜੀ।
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਬੂਟੇ ਲਾਉਂਦੇ ਨੂੰ? ਮਹੀਨਾ ਹੋ ਗਿਆ?
ਆਪਾਂ ਨੂੰ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ ਨਾ। ਤੇ ਹੁਣ ਜਿਹੜੀ ਇਹਨਾਂ ਦੀ ਗਰੋਥ ਆ ਜਿਹੜੇ ਬੂਟਿਆਂ ਦੀ, ਕਿਵੇਂ ਉਦੋਂ ਨਾਲੋਂ ਤੇ ਹੁਣ ਦਾ ਕਿੰਨਾ ਕੁ ਫਰਕ ਹੈ?
ਹੁਣ ਨਾ ਉਹਦੀ ਗਿੱਠ ਡੇਢ ਗਿੱਠ ਦਾ ਫਰਕ ਪੈ ਗਿਆ, ਜਿਹਨੇ ਪੌਣੇ ਫੁੱਟ ਨੂੰ ਵੱਧ ਗਏ ਆ।
ਵੱਧ ਗਏ, ਚੱਲ ਪਏ ਦਰਖਤ ਆਪਣੇ ਹੁਣ?
ਚੱਲ ਪਏ, ਚੱਲ ਪਏ ਜੀ, ਹੁਣ ਇਹ ਮਰਦੇ ਨਹੀਂਗੇ।
ਹੁਣ ਕਾਮਯਾਬ ਹੋ ਗਏ ਆਪਾਂ।
ਹਾਂ, ਬਾਕੀ ਵੇਖਭਾਲ ਮਗਰੋਂ ਵੀ ਕਰਾਂਗੇ, ਹਾਜ਼ਰੀ ਤੋਂ ਬਿਨਾਂ ਵੀ ਕਿਤੇ ਵੇਖਭਾਲ ਕਰ ਲਾਂਗੇ ਜੀ।
ਹਾਂਜੀ ਹਾਂਜੀ।
ਇਹ ਕਿਉਂ ਜਵਾਕਾਂ ਦੇ ਜਵਾਕ ਹੈ, ਜਿਹੋ ਜਿਹੇ ਤੇ ਉਹੋ ਜਿਹੇ ਬੂਝੇ ਆ।
ਬੂਝੇ ਆ ਇਹ ਹੁਣ ਹੀ ਇਹਨਾਂ ਨੂੰ ਯਾਨੀ ਕਿ ਇਹਨਾਂ ਦੀ ਦੇਖ ਰੇਖ ਦੀ ਟਾਈਮ ਆ।
ਹਾਂ ਜੀ ਹਾਂ।
ਹਾਂਜੀ। ਲਓ ਵੀ ਦੋਸਤੋ, ਅੱਗੇ ਵੀ ਤੁਹਾਡੀ ਆਪਾਂ ਕਰਾਉਣੇ ਗੱਲ। ਇਹ ਨੇ ਬਾਬਾ ਬੁੱਧਾ ਜੀ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਆ ਜੀ? ਆ ਬਾਅਦ ਚ ਬੰਨ੍ਹ ਲਿਓ, ਪਹਿਲਾਂ ਇੱਧਰ ਨੂੰ ਦੇਖੋ ਮਾੜਾ ਜਿਹਾ। ਉਹ ਠੀਕ ਠਾਕ ਆ?
ਹਾਂ, ਵਧੀਆ।
ਤੇ ਕਿਵੇਂ ਆਪਣੇ ਬੂਟੇ ਹੁਣ?
ਬੂਟੇ ਬਹੁਤ ਵਧੀਆ, ਮਹੀਨਾ ਹੋ ਗਿਆ ਲੱਗਿਆ।
ਮਹੀਨਾ ਹੋ ਗਿਆ ਲੱਗਿਆ ਨੂੰ, ਹੁਣ ਪੂਰੇ ਕਾਮਯਾਬ ਆ?
ਹਾਂ, ਪੂਰੇ ਕੰਮ।
ਤੇ ਰਾਤ ਵਾਲੇ ਮੀਂਹ ਨਾਲ ਪੂਰਾ ਵਧੀਆ ਹੋ ਗਿਆ ਕੰਮ?
ਵਧੀਆ ਹੋ ਗਿਆ।
ਲਓ ਜੀ, ਠੀਕ ਹੈ ਜੀ। ਤੇ ਇੱਧਰ ਹਾਂਜੀ, ਆਹ ਤਰਵੈਣੀ ਸੀ ਆਪਣੀ, ਇਹ ਵੀ ਚੱਲੀ ਹੋਈ ਆ ਵਧੀਆ। ਤੇ ਇੱਧਰ ਨੇ ਚਾਚਾ ਚਮਕੌਰ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਜੀ?
ਹਾਂ, ਠੀਕ ਠਾਕ ਹੈ ਜੀ, ਤੁਸੀਂ ਸੁਣਾਓ ਜੀ?
ਤੇ ਕਿਵੇਂ ਆਪਣੀ ਬਗੀਚੀ?
ਬਹੁਤ ਵਧੀਆ ਜੀ।
ਬਹੁਤ ਵਧੀਆ ਹੋ ਗਈ।
ਹਾਂਜੀ ਹਾਂਜੀ।
ਕਿਰਪਾ ਕਰਤੀ ਵਾਹਿਗੁਰੂ ਨੇ।
ਹਾਂਜੀ, ਕਰਤੀ ਜੀ, ਕਰਤੀ ਜੀ।
ਰਾਤ ਮੀਂਹ ਵੀ ਪੈ ਗਿਆ।
ਮੀਂਹ ਵੀ ਪੈ ਗਿਆ, ਬਹੁਤ ਵਧੀਆ ਚੱਲਿਆ ਜੀ ਦਰਖਤ ਆਪਣੇ।
ਤੇ ਬੂਟੇ ਹੋ ਗਏ ਉਹਨਾਂ ਦਾ ਗਿੱਠ ਗਿੱਠ ਵੱਧ ਗਏ ਫਿਰ ਮਹੀਨੇ ਵਿੱਚ ਦੀ।
ਹਾਂਜੀ ਹਾਂਜੀ, ਵੱਧ ਗਏ ਜੀ, ਗਿੱਠ ਗਿੱਠ ਵੱਧ ਗਏ, ਬਹੁਤ ਵਧੀਆ।
ਤੇ ਹੁਣ ਆਪਾਂ ਨਹੀਂ ਕਾਮਯਾਬ ਆ ਬਗੀਚੀ।
ਹਾਂਜੀ, ਕਾਮਯਾਬ ਆ ਜੀ।
ਠੀਕ ਹੈ ਜੀ। ਤੇ ਇੱਧਰ ਬਾਈ ਨੀਲਾ ਜੀ। ਬਾਈ ਸਤਿ ਸ਼੍ਰੀ ਅਕਾਲ। ਕਿਵੇਂ, ਠੀਕ ਠਾਕ ਆ?
ਹਾਂਜੀ ਹਾਂ।
ਸਵੇਰੇ ਸਵੇਰੇ ਫਿਰ ਦਰਖਤਾਂ ਦੇ ਆ ਗਏ ਨੇੜੇ ਫਿਰ ਹੈਂ।
ਹਾਂਜੀ ਹਾਂ।
ਤੇ ਰਾਤ ਵਾਲੇ ਮੀਂਹ ਨਾਲ ਕਿਵੇਂ ਦਰਖਤ ਠੀਕ ਹੈ?
ਠੀਕ ਹੈ ਜੀ, ਠੀਕ।
ਹਵਾ ਦੇ ਨਾਲ ਹੋ ਗਏ ਟੇਢੇ ਵੇਢੇ ਹਨਾ ਥੋੜੇ ਬਹੁਤੇ।
ਹਾਂ ਹਾਂ।
ਉਹ ਸਿੱਧੇ ਕਰਦੇ ਆ ਫਿਰ ਹੁਣ?
ਹਾਂਜੀ।
ਚਲੋ ਸਹੀ ਗੱਲ ਹੈ। ਲਓ ਵੀ ਦੋਸਤੋ, ਇਹ ਨੇ ਆਪਣੇ ਬਜ਼ੁਰਗ ਸਾਥ ਦਿੰਦੇ ਆ ਜਿਹੜੇ। ਤੇ ਡਾਕਟਰ ਸਾਹਿਬ ਵੀ ਸਵੇਰ ਪਹੁੰਚੇ ਹੋਏ ਆ, 8 ਵਜੇ ਦਾ ਟਾਈਮ ਆ। ਤੇ ਜਿਹੜੀ ਸਵੇਰ ਸਵੇਰ ਆ ਕੇ ਜਿਹੜੇ ਆਪਣੇ ਇੱਥੋਂ ਬਗੀਚੀ ਦੀ ਜਿਹੜੀ ਦੇਖ ਰੇਖ ਕਰਕੇ ਗਾਂਹ ਅੱਗੇ ਕੰਮ ਚੱਲਦਾ। ਧੰਨਵਾਦ ਦੋਸਤੋ। ਤੇ ਜਿੰਨੇ ਵੀ ਦੋਸਤ ਆਪਣੇ ਵੀਡੀਓ ਦੇ ਨਾਲ ਜੁੜੇ ਹੋਏ ਆ, ਚੈਨਲ ਦੇ ਨਾਲ ਜੁੜੇ ਆ, ਸਾਰਿਆਂ ਨੂੰ ਬੇਨਤੀ ਆ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਵੀ ਕਰ ਲਵੋ ਤੇ ਵੀਡੀਓ ਨੂੰ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਾਓ, ਤਾਂ ਜੋ ਇਦਾਂ ਦੀਆਂ ਵੀਡੀਓ ਲੋਕਾਂ ਤੱਕ ਪਹੁੰਚਣ ਤੇ ਲੋਕ ਜਾਗਰੂਕ ਹੋਣ ਤੇ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਜਿਹੜੇ ਬੂਟੇ ਲਾ ਕੇ ਇਹ ਆਪਦਾ ਫਰਜ਼ ਸਾਰੇ ਅਦਾ ਕਰਨ। ਧੰਨਵਾਦ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਤੇ ਸ਼ੁਕਰੀਆ।